ਲਓ ਜੀ, ਅਮਰੀਕਾ ਨੇ ਪਟਾਕੇ ਪਾਉਣੇ ਸ਼ੁਰੂ ਕਰਤੇ ਆ। ਜਿਵੇਂ ਅਮਰੀਕਾ ਨੇ ਪਹਿਲਾਂ ਅਨਾਉਂਸਮੈਂਟ ਕੀਤੀ ਸੀ ਵੀ ਸੈਲਫ ਡਿਪੋਰਟ ਹੋ ਜਾਓ, ਜਿਹੜਾ ਬੰਦਾ ਸੈਲਫ ਡਿਪੋਰਟ ਹੋਊਗਾ ਉਹਨੂੰ ਅਸੀਂ $1000 ਰਿਵਾਰਡ ਦੇਵਾਂਗੇ, ਫਲਾਈਟ ਕਰਾ ਕੇ ਦੇਵਾਂਗੇ, ਉਹਦੀ country ਪਹੁੰਚਾਵਾਂਗੇ, ਖਾਣਾ ਪੀਣਾ ਦੇਵਾਂਗੇ। ਤੇ ਪਰ ਜ਼ਿਆਦਾ ਰਿਸਪੌਂਸ ਨਹੀਂ ਮਿਲਿਆ। ਪਰ ਹੁਣ ਲੱਗਦਾ ਜਿਹੜਾ ਇਸ ਚੀਜ਼ ਦਾ ਰਿਸਪੌਂਸ ਮਿਲਣਾ ਸ਼ੁਰੂ ਹੋ ਗਿਆ। ਜਿਵੇਂ ਅਮਰੀਕਾ ਨੇ ਕਿਹਾ ਸੀਗਾ ਕਿ ਉਹਨਾਂ ਦੀ ਜਿਹੜੀ CBP app ਹੈ, ਉਹਦੇ ਰਾਹੀਂ ਤੁਸੀਂ ਜਿਹੜਾ ਸੈਲਫ ਡਿਪੋਰਟ ਦੇ ਵਿਕਲਪ ਨੂੰ ਚੁਣ ਸਕਦੇ ਆ। ਪਰ ਹੁਣ ਜਿਹੜੀ ਇੱਕ ਨਿਊਜ਼ ਸਾਹਮਣੇ ਆਈ ਆ ਵੀ ਲੋਕਾਂ ਨੇ ਸੈਲਫ ਡਿਪੋਰਟ ਹੋਣਾ ਸ਼ੁਰੂ ਕਰਤਾ, CBP app ਰਾਹੀਂ ਰਜਿਸਟ੍ਰੇਸ਼ਨ ਸ਼ੁਰੂ ਹੋ ਗਈ ਆ ਤੇ ਹਾਲ ਦੀ ਘੜੀ ਦੇ ਵਿੱਚ 64 ਲੋਕਾਂ ਨੇ ਆਪਦੇ ਆਪ ਨੂੰ ਡਿਪੋਰਟ ਕੀਤਾ ਹੈਗਾ। ਉਹ 64 ਲੋਕ ਕਿਹੜੇ ਆ? ਸੋਮਵਾਰ ਨੂੰ ਉਹਨਾਂ 64 ਲੋਕਾਂ ਦਾ ਜਿਹੜਾ ਜਹਾਜ਼ ਆ, ਉਹਨਾਂ ਨੂੰ ਲੈ ਕੇ ਉਹਨਾਂ ਦੀ country 'ਚ ਲੈਂਡ ਕਰ ਗਿਆ। ਉਹ ਕਿੱਥੋਂ ਦੇ ਰਹਿਣ ਵਾਲੇ ਸੀਗੇ, ਉਹ ਮੈਂ ਤੁਹਾਨੂੰ ਦੱਸ ਦੇਣਾ ਜੀ। ਹੋਂਡੂਰਸ ਹੈਗਾ ਇੱਕ country ਜਿਹੜਾ ਕਿ ਸੈਂਟਰਲ ਅਮਰੀਕਾ ਦੇ ਵਿੱਚ ਪੈਂਦਾ, ਲਗਭਗ 1 ਕਰੋੜ ਉਹਨਾਂ ਦੀ ਆਬਾਦੀ ਹੈ। ਤਾਂ ਉੱਥੋਂ ਦੇ ਜਿਹੜੇ 38 ਬੰਦਿਆਂ ਨੇ ਸੈਲਫ ਡਿਪੋਰਟੇਸ਼ਨ ਜਿਹੜੀ ਉਹਨਾਂ ਨੇ ਚੁਣੀ ਹੈ ਤੇ ਉਹਦੇ ਵਿੱਚੋਂ 26 ਜਾਣੇ ਕੋਲੰਬੀਆ ਦੇ ਸੀ। ਕੁੱਲ 64 ਜਾਣਿਆਂ ਦਾ ਜਿਹੜਾ ਡਿਪੋਰਟੇਸ਼ਨ ਜਹਾਜ਼ ਹੈ ਉਹ ਲੈਂਡ ਕੀਤਾ ਸੀਗਾ। ਤੇ ਪਹਿਲਾਂ ਉਹਨਾਂ ਨੇ ਹੋਂਡੂਰਸ ਜਿਹੜਾ ਹੈਗਾ ਲੋਕਾਂ ਨੂੰ ਉੱਥੇ ਛੱਡਿਆ ਤੇ ਉਦੋਂ ਬਾਅਦ ਚ ਜਿਹੜੇ 26 ਰਹਿ ਗਏ ਸੀ ਉਹਨਾਂ ਨੂੰ ਕੋਲੰਬੀਆ ਵਾਲਿਆਂ ਨੂੰ ਛੱਡਿਆ। ਹੁਣ ਜਿਹੜੇ ਹੋਂਡੂਰਸ ਦੇ ਸੀਗੇ ਨਿਵਾਸੀ ਸੀਗੇ, ਉਹਨਾਂ ਦੇ ਵਿੱਚੋਂ ਤਿੰਨ ਬੱਚੇ ਅਜਿਹੇ ਸੀਗੇ ਜਿਨ੍ਹਾਂ ਦਾ ਜਨਮ ਅਮਰੀਕਾ ਦੇ ਵਿੱਚ ਹੋਇਆ ਸੀ, ਇੱਕ ਮੈਕਸੀਕੋ ਬਾਰਡਰ ਤੇ ਹੋਇਆ ਸੀ। ਪਰ ਲੋਕਾਂ ਨੇ ਟਰੰਪ ਵੱਲੋਂ ਜਿਹੜਾ ਵੀ ਅਨਾਉਂਸਮੈਂਟ ਕੀਤੀ ਗਈ ਸੀ ਵੀ ਤੁਸੀਂ ਸੈਲਫ ਡਿਪੋਰਟ ਹੋ ਜਾਓ, ਚੰਗੇ ਰਹਿ ਜਾਓਗੇ, ਤਾਂ ਉਹਨਾਂ ਨੇ ਸਮਝਦਾਰੀ ਦਿਖਾਉਂਦੇ ਹੋਏ ਹੋਂਡੂਰਸ ਦੇ ਨਿਵਾਸੀਆਂ ਨੇ ਤੇ ਕੋਲੰਬੀਆ ਦੇ ਨੇ 64 ਬੰਦਿਆਂ ਨੇ ਆਪਦੇ ਆਪ ਨੂੰ ਸੈਲਫ ਡਿਪੋਰਟ ਕਰ ਲਿਆ। ਹੁਣ ਜਿਹੜੇ ਬੰਦਿਆਂ ਨੇ ਸੈਲਫ ਡਿਪੋਰਟ ਆਪਦੇ ਆਪ ਨੂੰ ਕੀਤਾ, ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਵੀ ਜਦੋਂ ਅਸੀਂ CBP app ਰਾਹੀਂ ਰਜਿਸਟ੍ਰੇਸ਼ਨ ਕੀਤੀ ਤਾਂ ਸਾਨੂੰ US ਦੇ ਅਧਿਕਾਰੀ ਲੈ ਗਏ, ਵਧੀਆ ਹੋਟਲ 'ਚ ਰੱਖਿਆ, ਖਵਾਇਆ ਪਿਆਇਆ ਤੇ ਉਦੋਂ ਬਾਅਦ 'ਚ ਸਾਨੂੰ ਫਲਾਈਟ 'ਚ ਬਿਠਾ ਗਏ। ਤੇ ਇੱਕ ਹੋਰ ਬੰਦੇ ਨੇ ਕਿਹਾ ਵੀ ਮੈਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ, ਮੈਂ CBP app ਰਾਹੀਂ ਸੈਲਫ ਡਿਪੋਰਟੇਸ਼ਨ ਨੂੰ ਆਪਟ ਕੀਤਾ ਤੇ ਨਾਲ ਦੀ ਨਾਲ ਮੇਰਾ ਜਿਹੜਾ ਮੈਨੂੰ $1000 ਆ ਉਹ ਰਿਵਾਰਡ ਆ ਚੁੱਕਿਆ। ਹੁਣ ਅਮਰੀਕਾ ਨੇ ਕਹਿਣ ਦਾ ਮਤਲਬ ਵੀ ਇਹ ਕੀਤਾ ਕਿਉਂ? ਅਮਰੀਕਾ ਦੇ ਕਹਿਣ ਮੁਤਾਬਕ ਜੇ ਉਹ ਫੜ ਕੇ ਬੰਦੇ ਨੂੰ ਜੇਲ੍ਹ 'ਚ ਤਾੜਦੇ ਆ, ਕੁਛ ਕਰਦੇ ਆ, ਉਦੋਂ ਬਾਅਦ 'ਚ ਡਿਪੋਰਟੇਸ਼ਨ ਪ੍ਰੋਸੈਸ ਸ਼ੁਰੂ ਕਰਦੇ ਆ ਤਾਂ $17,000 ਇੱਕ ਬੰਦੇ ਤੇ ਖਰਚਾ ਆਉਂਦਾ, ਤੇ ਜਿਹੜਾ ਸੈਲਫ ਡਿਪੋਰਟੇਸ਼ਨ ਦਾ ਪ੍ਰੋਸੈਸ ਹੈਗਾ $1000 ਉਹਨਾਂ ਨੇ ਰਿਵਾਰਡ ਦੇਣਾ, ਤੇ ਬਾਕੀ ਜਿਹੜਾ ਹੈਗਾ ਫਲਾਈਟ ਦਾ ਖਰਚਾ, ਖਾਣ ਪੀਣ, ਰਹਿਣ ਦਾ, ਉਹ ਕੁੱਲ ਮਿਲਾ ਕੇ ਵੀ ਬਚਤ ਹੋ ਜਾਂਦੀ ਹੈ। ਪਰ ਜੇ ਹੁਣ ਦੇਖਿਆ ਜਾਵੇ ਆਪਣੀ ਕਮਿਊਨਿਟੀ ਨੇ ਇਸ ਚੀਜ਼ ਨੂੰ ਹੁੰਗਾਰਾ ਦਿੱਤਾ ਕਿ ਨਹੀਂ ਦਿੱਤਾ, ਪਰ ਇਹ ਬਿਲਕੁਲ I think ਨਾ ਦੇ ਬਰਾਬਰ ਹੀ ਹੈ, ਕਿਉਂਕਿ ਆਪਣੇ ਵਾਲੇ ਬੰਦੇ ਛੇਤੀ ਹਾਰ ਮੰਨਣ ਵਾਲੇ ਨਹੀਂ, ਉਹਨਾਂ ਨੇ ਇਸ ਜਿਹੜੀ ਆਪਸ਼ਨ ਨੂੰ ਨਹੀਂ ਚੁਣਿਆ। ਹੁਣ ਇੱਕ ਹੋਰ ਵੀ ਗੱਲ ਹੈ, ਇੱਕ ਅਮਰੀਕਾ ਨੇ ਥੋੜ੍ਹਾ ਜਿਹਾ ਸਖਤੀ ਕਰਤੀ, ਜਿਹੜੇ ਬੰਦੇ ਇਲੀਗਲੀ ਰਹਿ ਰਹੇ ਆ, ਜੇ ਉਹ ਫੜੇ ਜਾਂਦੇ ਆ ਤਾਂ ਉਹਨਾਂ ਨੂੰ ਇੱਕ ਅਜਿਹੀ ਜੇਲ੍ਹ ਦੇ ਵਿੱਚ ਲਿਜਾ ਕੇ ਸੁੱਟਿਆ ਜਾਂਦਾ ਜਿੱਥੇ ਬੰਦੇ ਦੇ ਰੂਹ ਕੰਡੇ ਖੜੇ ਹੋ ਜਾਂਦੇ ਆ ਉਹਦਾ ਨਾਂ ਸੁਣ ਕੇ। ਉਹ ਕਿਹੜੀ ਜੇਲ੍ਹ ਹੈ, ਕਿਵੇਂ ਲੈ ਕੇ ਜਾਂਦੇ, ਸਾਰੀ ਗੱਲਬਾਤ ਮੈਂ ਨਵ ਬੋਪਾਰਾਏ ਨਾਲ ਇੱਕ ਪੋਡਕਾਸਟ ਕੀਤਾ। ਆਉਣ ਵਾਲੇ ਇੱਕ ਅੱਧੇ ਦਿਨ ਦੇ ਵਿੱਚ ਉਹ ਪੋਡਕਾਸਟ ਤੁਹਾਨੂੰ ਮਿਲ ਜੂਗਾ। ਜਿਹੜੇ ਵੀ ਮੇਜਰ ਅਪਡੇਟਸ ਹੈਗੇ ਆ US immigration ਨੂੰ ਲੈ ਕੇ, ਕੀ ਕੀ ਹੋ ਰਿਹਾ, ਕੀ ਕੀ ਹੁਣ ਤੱਕ ਹੋਇਆ, ਉਹ ਸਾਰੇ ਉਸ ਪੋਡਕਾਸਟ ਦੇ ਵਿੱਚ ਅਸੀਂ ਚਰਚਾ ਕੀਤਾ, ਉਹਨਾਂ ਨੂੰ ਜ਼ਰੂਰ ਸੁਣਿਓ ਜੇ। ਤੇ ਮੈਂ ਕਹਿੰਦਾ ਵੀ ਜਿਹੜੇ ਬੰਦੇ ਆਪਦੀਆਂ ਫੈਮਲੀਆਂ 'ਚ ਚਲੇ ਗਏ ਡਿਪੋਰਟ ਹੋ ਕੇ, ਮੈਂ ਕਹਿੰਦਾ ਉਹਨਾਂ ਦੀ ਸਮਝਦਾਰੀ ਆ, ਕਿਉਂਕਿ ਸਮਾਂ ਅਜਿਹਾ ਹੈ ਕਿ ਗੌਰਮੈਂਟ ਆ ਜਿਹੜੀ ਉਹਨਾਂ ਨੂੰ ਬੰਦਿਆਂ ਨੂੰ ਪੱਕੇ ਤਾਂ ਕਰਨ ਹੀ ਲੱਗੀ। ਜਿਹੜੇ ਬੰਦੇ ਕਹਿੰਦੇ ਆ ਵੀ ਅਸੀਂ ਡੌਂਕੀ ਲਾ ਕੇ ਅਮਰੀਕਾ 'ਚ ਵੜ ਗਏ, ਹੁਣ ਲੁਕੇ ਬੈਠੇ ਆ, ਅਸੀਂ ਪੱਕੇ ਹੋ ਜਾਂਗੇ, ਗ੍ਰੀਨ ਕਾਰਡ ਲੈ ਲਾਂਗੇ, ਉਹ ਤਾਂ ਭੁੱਲ ਜਾਣ। ਅਸਾਈਲਮ ਦੀਆਂ ਐਪਲੀਕੇਸ਼ਨਾਂ ਵੀ ਲੈਣੀਆਂ US ਨੇ ਬੰਦ ਕਰਤੀਆਂ। ਸਾਰਾ ਕੁਝ ਮੈਂ ਆਉਣ ਵਾਲੇ ਜਿਹੜਾ ਅਪਡੇਟ ਹੈ, ਪੋਡਕਾਸਟ ਆ ਨਵ ਬੋਪਾਰਾਏ ਨਾਲ ਕੀਤਾ, ਉਹ ਜ਼ਰੂਰ ਸੁਣਿਓ ਜੀ। ਸਤਿ ਸ਼੍ਰੀ ਅਕਾਲ।